ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਤੁਸੀਂ ਦੇਖ ਰਹੇ ਹੋ ਮੇਰਾ ਯੂਟਿਊਬ ਚੈਨਲ Ali jantar mantar tantra। ਅੱਜ ਤੁਹਾਡੇ ਵਾਸਤੇ ਲੌਂਗ ਵਸ਼ੀਕਰਨ ਮੰਤਰ ਲੈ ਕੇ ਆਇਆ, ਜਿਹੜਾ ਸੂਰਜ ਗ੍ਰਹਿਣ ਵਾਲਾ, ਸੂਰਜ ਗ੍ਰਹਿਣ ਵਿੱਚ ਕੀਤਾ ਜਾ ਸਕਦਾ। ਘਰ ਮਾਰ ਕਬਜ਼ਾ ਚੜਾਏ, ਮੰਤਰ ਸੁਣ ਲਓ। ਘਰ ਮਾਰ ਕਬਜ਼ਾ ਚੜਾਏ, ਸੁੜਿਆ ਹਲਾਏ, ਸ਼ੀਸ਼ ਖਿਲਾਏ, ਸ਼ਬਦ ਸਾਚਾ, ਫੁਰੇ ਮੰਤਰ ਈਸ਼ਵਰ ਵਾਚਾ। ਇਸ ਮੰਤਰ ਨੂੰ ਸਿੱਧ ਕਰਨ ਦੀ ਵਿਧੀ ਇਸ ਤਰ੍ਹਾਂ ਵਾ। ਸੂਰਜ ਗ੍ਰਹਿਣ ਦੇ ਸਮੇਂ ਇਸ ਮੰਤਰ ਨੂੰ ਨਦੀ ਦੇ ਕਿਨਾਰੇ ਕਿਸੇ ਨਿਰਜਨ ਸਥਾਨ, ਬਿਆਬਾਨ ਤੇ, ਮਤਲਬ ਅਸਥਾਨ ਤੇ ਜਾ ਕੇ ਪੜ੍ਹਨਾ, ਜਿੱਥੇ ਤੁਹਾਨੂੰ ਜਪ ਕਰਦਿਆਂ ਕੋਈ ਦੇਖ ਨਾ ਸਕੇ। ਜਪ ਕਰਨ ਲੱਗੇ ਚਮੇਲੀ ਦੇ ਫੁੱਲਾਂ ਦੀ ਮਾਲਾ ਤੇ ਚਮੇਲੀ ਦੇ ਹੀ ਤੇਲ ਦਾ ਦੀਵਾ ਜਗਾ ਕੇ ਜਪ ਸ਼ੁਰੂ ਕਰਨਾ। ਧੂਫ, ਅਗਰਬੱਤੀ ਜਾਂ ਲੋਬਾਨ ਜਗਾ ਕੇ ਪਾਠ ਕਰਨਾ। ਜਪ ਸੂਰਜ ਗ੍ਰਹਿਣ ਲੱਗਣ ਤੋਂ ਹਟਣ ਤੱਕ, ਯਾਨੀ ਸਮਾਪਤ ਹੋ ਜਾਣ ਤੱਕ ਲਗਾਤਾਰ ਜਪ ਕਰਦੇ ਰਹਿਣਾ। ਜਪ ਤੋਂ ਬਾਅਦ ਚਮੇਲੀ ਦੇ ਫੁੱਲਾਂ ਦੀ ਮਾਲਾ ਉੱਥੇ ਹੀ ਰੱਖ ਦੇਣੀ ਜਾਂ ਚੜ੍ਹਾ ਦੇਣੀ ਅਤੇ ਕਿਸੇ ਵੱਲ ਦੇਖਣਾ ਨਹੀਂ, ਮੁੜ ਕੇ ਪਿੱਛੇ ਵੇਖਣਾ ਨਹੀਂ, ਸਿੱਧਾ ਘਰੇ ਚੱਲ ਆਉਣਾ। ਮੰਤਰ ਆਪਦਾ ਸਿੱਧ ਸਮਝ ਲਓ, ਇਹ ਸਿੱਧ ਹੋ ਚੁੱਕਾ। ਇਸ ਤੋਂ ਬਾਅਦ ਕਿਸੇ ਇਸਤਰੀ ਨੂੰ ਵਸ਼ ਕਰਨਾ ਹੋਵੇ ਤਾਂ ਲੌਂਗਾਂ ਤੇ ਪੜ੍ਹ ਕੇ, ਦੋ ਲੌਂਗ ਬਹੁਤ ਆ, ਦੋ ਲੌਂਗਾਂ ਉੱਤੇ ਪੜ੍ਹ ਕੇ ਹਵਾ ਵਿੱਚ ਉਡਾ ਦਿਓ ਜਾਂ ਫਿਰ ਉਸ ਨੂੰ ਖਵਾ ਦਿਓ ਜਾਂ ਫਿਰ ਪੀਸ ਕੇ ਉਹਦੇ ਸਿਰ ਵਿੱਚ ਪਾ ਦਿਓ ਤੇ ਵੇਖੋ ਤਮਾਸ਼ਾ, ਪਿੱਛੇ ਪਿੱਛੇ ਲੱਗੀ ਫਿਰੇਗੀ। ਦੋਸਤੋ, ਇਹ ਸੀ ਮੰਤਰ। ਹੁਣ ਕਰ ਦਿਓ ਸ਼ੇਅਰ ਜੇ ਵਧੀਆ ਲੱਗਾ, ਤੇ ਜੇ ਚੰਗਾ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ। ਤੇ ਇੱਕ ਗ੍ਰੰਥ ਤਿਆਰ ਕੀਤਾ ਵਾ ਜਿਹੜਾ ਇਹ 500 ਪੇਜਾਂ ਤੱਕ, ਫਸਟ ਪਾਰਟ ਆ, ਉਹ ਅਸੀਂ ਸੇਲ ਕਰਦੇ ਹਾਂ ਤੇ ਉਹਦਾ ਹਦੀਆ ਤੁਸੀਂ ਪੁੱਛ ਸਕਦੇ ਹੋ ਸਾਨੂੰ ਫੋਨ ਕਰਕੇ ਜਾਂ ਫਿਰ ਫੋਨ ਤੇ ਮੈਸੇਜ ਛੱਡ ਕੇ। ਕਈ ਵਾਰ ਫੋਨ ਬੰਦ ਹੁੰਦਾ। ਇਹ 512 ਪੇਜ ਆ ਗਿਆ ਨਾ ਜੀ। ਇਸ ਤੋਂ ਬਾਅਦ ਦੂਜਾ ਹਜੇ ਪਾਰਟ ਆ ਬਣਦਾ ਪਿਆ ਵਾ। ਜਦੋਂ ਇਹ ਸਾਰਾ ਬਣ ਗਿਆ, 1000 ਪੇਜ ਤੱਕ, 900 ਪੇਜ ਤੱਕ ਅਸੀਂ ਬਣਾ ਦਿੱਤਾ ਹੈਗਾ ਵਾ। ਬਾਕੀ ਇਹ ਆ ਬਈ ਪਾਉਣਾ ਹੌਲੀ ਹੌਲੀ ਕਰਕੇ ਸਾਰਾ ਪਾਉਣਾ ਵੀ ਆ, ਨਹੀਂ ਵੀ ਟਾਈਮ ਲੱਗਦਾ। 500 ਪੇਜ ਤੱਕ ਜਿਹਨੇ ਲੈਣਾ ਹੋਵੇ, ਉਹ ਸਾਡੇ ਨਾਲ ਰਾਬਤਾ ਕਰ ਸਕਦਾ।
ਯਾਨੀ ਸਾਨੂੰ ਹਦੀਆ ਪੁੱਛ ਸਕਦਾ ਕਿ ਬਾਬਾ ਜੀ, ਕਿੰਨੇ ਦਾ ਇਹ ਗ੍ਰੰਥ? ਇੰਨਾ ਗ੍ਰੰਥ, ਸਭ ਮੰਤਰ, ਸਭ ਤੰਤਰ ਇਹਦੇ ਵਿੱਚ ਹੈ। ਤੰਤਰ ਨਹੀਂ ਹੈਗੇ, ਨਾ ਯੰਤਰ ਹੈਗੇ, ਮੰਤਰ ਹੀ ਮੰਤਰ ਆ, ਸਿੱਧੀਆਂ। 170 ਮੰਤਰ ਇਹਦੇ ਵਿੱਚ ਆ, 500 ਪੇਜ ਆ, ਆਖਰ ਤੇ ਮਸਾਣੀ ਦਾ ਜਾਲ ਆ। ਜਿਹਨੇ ਲੈਣਾ ਹੋਵੇ ਵੀਰ ਭੈਣ ਭਰਾ ਨੇ ਇੱਥੋਂ, ਮੰਤਰ ਨੰਬਰ 170, ਮਸਾਣੀ ਦਾ ਜਾਲ, 500 ਪੇਜ, 170 ਮੰਤਰ ਆ। ਜਿਹਨੇ ਲੈਣਾ ਹੋਵੇ ਉਹ ਕੰਟੈਕਟ ਕਰੇ ਮੇਰੇ ਨਾਲ, ਮੇਰੇ ਮੋਬਾਈਲ ਤੇ ਮੈਸੇਜ ਛੱਡ ਦੇਵੇ ਕਿ ਬਾਬਾ ਜੀ, ਗ੍ਰੰਥ ਦਾ ਹਦੀਆ ਕਿੰਨਾ, ਮੈਂ ਦੱਸ ਦੂੰਗਾ। ਮੇਰਾ ਨੰਬਰ ਨੋਟ ਕਰ ਲਓ, 98558 92786, 98558 92786 ਆ ਲਿਖਿਆ ਹੋਇਆ ਜੀ। ਆਹ ਸਾਡਾ ਐਡਰੈਸ ਆ ਵੀਰ। ਮੰਗਲਵਾਰ ਅਸੀਂ ਜਿਹਦੀ ਵੀ ਭੈਣ ਭਰਾ ਦੀ ਕੋਈ ਗੱਲਬਾਤ ਆ ਸੁਣਦੇ ਹਾਂ 12 ਤੋਂ 6 ਵਜੇ ਤੱਕ। ਅਦਰ ਡੇਜ਼ ਦੇ ਵਿੱਚ ਮੈਨੂੰ ਕੋਈ ਮਿਲਣ ਨਾ ਆਵੇ ਪਲੀਜ਼। ਮੰਗਲਵਾਰ ਤੇ ਵੀਰਵਾਰ ਮਿਲਣ ਦਾ ਸਮਾਂ ਸਿਰਫ 12 ਤੋਂ 6। ਦੂਸਰੀ ਗੱਲ ਇਹ ਆ ਵੀਰੋ, ਕਈ ਵਾਰ ਮਹੀਨਾ ਮਹੀਨਾ ਹੀ ਨਹੀਂ ਵੀਡੀਓ ਪਾਈ ਜਾਂਦੀ, ਕੋਈ ਦੱਸਿਆ ਨਹੀਂ ਜਾਂਦਾ। ਅਸੀਂ ਇੱਕ ਪ੍ਰਾਈਵੇਟ ਆਪਣਾ WhatsApp group ਬਣਾਉਣ ਲੱਗੇ ਹਾਂ। ਜੇ ਤੁਹਾਡੀ ਇੱਛਾ ਹੋਵੇ ਤਾਂ ਉਹ 'ਚ ਦਾਖਲਾ ਲੈ ਸਕਦੇ ਹੋ ਤੁਸੀਂ। ਉਹਦੀ ਵੀ ਤੁਸੀਂ ਜੇ ਫੀਸ ਪੁੱਛਣੀ ਆ ਤਾਂ ਜ਼ਰੂਰ, ਮੰਥਲੀ ਹੋਊਗੀ ਔਰ ਪੇਡ ਗਰੁੱਪ ਆ WhatsApp ਦਾ। ਉਹ 'ਤੇ ਅਸੀਂ ਅੱਛੀ ਤਰ੍ਹਾਂ ਸਮਝਾਵਾਂਗੇ। ਉਹ ਨੰਬਰ ਵੀ ਤੁਹਾਨੂੰ ਹੋਰ ਦੇਵਾਂਗੇ। ਉਸ ਨੰਬਰ 'ਤੇ ਸ਼ੁਰੂ ਕਰਾਂਗੇ 1 ਤਰੀਕ ਤੋਂ। ਤੇ ਜਿਹੜਾ ਉਹਦਾ ਹਦੀਆ, ਉਹਦਾ ਵੀ ਪੁੱਛ ਲਿਓ, ਕਿਉਂਕਿ YouTube ਨਹੀਂ ਕਹਿੰਦਾ ਕਿ ਕਿਸੇ ਨੂੰ ਕੋਈ ਰੇਟ ਦੱਸੋ, ਤੇ ਅਸੀਂ ਦੱਸ ਦਾਂਗੇ। ਛੋਟੀ ਜਿਹੀ ਫੀਸ ਆ, ਕੋਈ ਬਾਹਲੀ ਵੱਡੀ ਨਹੀਂ, ਇੱਕ ਮਹੀਨੇ ਦੀ ਹੋਇਆ ਕਰੂਗੀ। ਅਪਡੇਟ ਹਰ ਮਹੀਨੇ ਹੋਊਗਾ। ਅਸੀਂ ਇੱਕ ਚੀਜ਼ ਜ਼ਰੂਰ ਉੱਥੇ ਦੱਸਾਂਗੇ ਇਲਮ ਦੇ ਰਿਲੇਟਡ, ਬਾਕੀ ਉਰਦੂ, ਹਿੰਦੀ, ਪੰਜਾਬੀ ਇਹ ਸਭ 'ਚ ਸਿਖਾਵਾਂਗੇ। ਇਹ ਨਹੀਂ ਆ ਕਿ ਹਿੰਦੀ 'ਚ ਦੇਤੀ ਜਾਂ ਪੰਜਾਬੀ 'ਚ ਦੇਤੀ, ਸਾਰਾ ਕੁਛ ਸਮਝਾਵਾਂਗੇ A to Z। ਵਿੱਚ ਉਰਦੂ ਵੀ ਸਿਖਾਵਾਂਗੇ, ਉਰਦੂ ਦੇ ਅਲਫਾਜ਼ ਵੀ ਸਿਖਾਵਾਂਗੇ, ਏ ਕੇ ਦੂਏ ਤੋਂ ਲੈ ਕੇ ਅਲਫ ਬੇ ਤੇ ਸਭ ਕੁਛ ਸਿਖਾਵਾਂਗੇ। ਠੀਕ ਹੈ ਜੀ। ਇੱਕ ਦੀ ਬਜਾਏ ਦੋ ਤਾਂ ਚੀਜ਼ਾਂ ਮਿਲ ਸਕਦੀਆਂ ਰੋਜ਼ ਦੀਆਂ, ਪਰ ਇਹ ਨਹੀਂ ਕਿ ਇੱਕ ਨਾ ਮਿਲੂਗੀ। ਕਿਤੇ ਮੰਨ ਲਓ ਕਿਤੇ ਚਲੇ ਗਏ, ਨਹੀਂ ਮੋਬਾਈਲ ਔਨ ਹੋਇਆ ਜਾਂ ਬਿਮਾਰ ਪੈ ਗਏ, ਤਾਂ ਜਿੰਨੇ ਦਿਨ ਨਾਗਾ ਹੋਊ, 1, 2, 3, 4, ਜਿੰਨੇ ਦਿਨ ਵੀ ਬੰਦੇ ਦਾ ਨਾਗਾ ਹੋਊ ਜਾਂ ਘੁੰਮਣ ਫਿਰਨ ਹੀ ਗਏ ਆ, ਤਾਂ ਓਨੇ ਫੇਰ ਤੁਹਾਨੂੰ ਓਨੀ ਚੀਜ਼ ਮਿਲੂਗੀ ਮਿਲੂਗੀ। ਯਾਨੀ ਮਹੀਨੇ 'ਚ 30 ਦਿਨ ਹੁੰਦੇ, 30 ਜਾਂ 31, 30 31 ਦਿਨਾਂ ਦੇ ਵਿੱਚ ਹੀ ਤੁਹਾਨੂੰ ਹਰ ਦਿਨ ਦੀ ਇੱਕ ਚੀਜ਼ ਮਿਲੂਗੀ ਮਿਲੂਗੀ। ਜੇ ਪੰਜ ਨਾਗੇ ਆ ਨਾ, ਤੇ ਫਿਰ ਪੰਜ ਚੀਜ਼ਾਂ ਇਕੱਠੀਆਂ ਮਿਲਣਗੀਆਂ ਔਰ ਇੱਕ ਇੱਕ ਚੀਜ਼ ਨੂੰ ਸਮਝਾਇਆ ਜਾਊਗਾ, ਵਿਧੀ ਪੂਰਵਕ ਦੱਸਿਆ ਜਾਊਗਾ। ਮੰਤਰ ਵੀ, ਤੰਤਰ ਵੀ ਤੇ ਯੰਤਰ ਵੀ, ਤਿੰਨੇ ਚੀਜ਼ਾਂ ਆਉਣਗੀਆਂ। ਬਾਕੀ ਡਿਮਾਂਡ ਦੋਸਤਾਂ ਦੇ ਉੱਤੇ ਰਹੂਗੀ। ਹੁਣ ਜੇ 5-10 ਬੰਦੇ ਆ ਤੇ ਉਹ ਡਿਮਾਂਡ ਕਰਦੇ ਆ, ਤੇ ਇੱਕ ਇੱਕ ਚੀਜ਼ ਉਹਨਾਂ ਦੀ ਡਿਮਾਂਡ ਦੀ ਮਿਲੂਗੀ ਹੀ ਮਿਲੂਗੀ। ਮਤਲਬ ਵਾਰੀ ਸਿਰ ਜੋ ਵੀ ਡਿਮਾਂਡ ਕਰਨਗੇ, ਅਸੀਂ ਉਹ ਦੇਵਾਂਗੇ। ਕੋਈ ਕਲਮਾ, ਕੋਈ ਕਲਾਮ, ਕੋਈ ਵੀ ਚੀਜ਼ ਜਿਹੜੀ ਸੀਕਰੇਟ, ਸੈਪਰੇਟ ਆ, ਜਿਹੜੀ ਚੀਜ਼ ਅਸੀਂ ਦੇ ਹੀ ਨਹੀਂ ਸਕਦੇ ਕਿਸੇ ਨੂੰ, ਤੇ ਉਹ ਵੀ ਜਿਵੇਂ ਹੁਣ ਇਹਦੇ ਵਿੱਚ ਬਹੁਤ ਚੀਜ਼ਾਂ ਆਲੀਆਂ ਲਿਖੀਆਂ ਹੋਈਆਂ ਜਿਹੜੀਆਂ ਅਸੀਂ YouTube ਤੇ ਨਹੀਂ ਦੇ ਸਕਦੇ ਕਿਸੇ ਨੂੰ, ਉਹ ਵੀ ਚੀਜ਼ਾਂ ਉੱਥੇ ਗਰੁੱਪ 'ਚ ਬਿਆਨ ਕਰਾਂਗੇ। ਇਹਦੇ 'ਚ ਬੜੀਆਂ ਕਾਮਨ ਚੀਜ਼ਾਂ ਜਿਹੜੀਆਂ ਅਸੀਂ ਨਹੀਂ ਦੇ ਸਕਦੇ। ਬਾਕੀ ਇਸ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਮਿਲਣਗੀਆਂ ਤੁਹਾਨੂੰ। ਠੀਕ ਹੈ ਜੀ। ਇਹ ਗ੍ਰੰਥ ਇੱਕ, ਬਾਕੀ ਉਹਦੇ 'ਚ ਜਿਹੜੇ ਨੁਸਖੇ ਦੇਵਾਂਗੇ ਅਸੀਂ ਆਯੁਰਵੇਦ ਦੇ, ਉਹ ਫਰੀ 'ਚ ਦੇਵਾਂਗੇ ਬਿਲਕੁਲ। ਮਤਲਬ ਉਹ ਜਿਸ ਤਰ੍ਹਾਂ ਮੰਤਰ ਦੇਣਾ ਵਾ ਤੇ ਉਹਦੀ ਬਜਾਏ ਨੁਸਖਾ ਦੇ ਤਾ, ਇਹ ਨਹੀਂ, ਨੁਸਖਾ ਐਕਸਟਰਾ ਹੋਊਗਾ, ਮੈਡੀਸਨ ਵੀ ਦੱਸਿਆ ਕਰਾਂਗੇ। ਇਹ ਤੰਤਰਾਂ ਦਾ ਗ੍ਰੰਥ ਆ ਜੀ, ਤੰਤਰ ਵੀ ਜ਼ਰੂਰ ਆਊਗਾ। ਇਹ ਨਹੀਂ ਕਿ ਹਿੰਦੀ 'ਚ ਆ ਤੇ ਪੰਜਾਬੀ 'ਚ ਨਹੀਂ, ਨਾਲ ਨਾਲ ਪੰਜਾਬੀ ਦੇ ਵਿੱਚ ਵੀ ਕਰਕੇ ਤੁਹਾਨੂੰ ਵੀਡੀਓ ਬਣਾ ਬਣਾ ਘੱਲਾਂਗੇ। ਇਹ ਤਿਲਸਮਾਤ ਦਾ ਗ੍ਰੰਥ ਆ ਇੱਕ, ਤੇ ਇਹ ਏਡੇ ਕਮਾਲ ਦੇ ਤਿਲਸਮਾਤ ਆ ਜਿਹੜੇ ਦਿਖਾਏ ਨਹੀਂ ਜਾ ਸਕਦੇ, ਛੁਆਏ ਨਹੀਂ ਜਾ ਸਕਦੇ, ਤੇ ਇਹ ਵੀ ਆਪਾਂ ਤੁਹਾਡੀ ਨਜ਼ਰ ਕਰਾਂਗੇ ਉਸ ਗਰੁੱਪ ਦੇ ਵਿੱਚ। ਤੇ ਆਹ ਜਿਹੜਾ ਇਹ ਵੀ ਹੱਥ ਦਾ ਲਿਖਿਆ ਇੱਕ ਗ੍ਰੰਥ ਜਿਹੜਾ ਮੇਰਾ ਹਿੰਦੀ ਦੇ ਵਿੱਚ, ਇਹ ਵੀ ਤੁਹਾਡੀ ਉਹ ਨਜ਼ਰ ਕਰਾਂਗੇ। ਹੁਣ YouTube ਤੇ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਤੇ ਬਾਕੀ ਗ੍ਰੰਥ ਤਾਂ 40 ਬਣ ਚੁੱਕੇ ਆ ਜੀ ਵਿੱਚੋਂ ਵਿੱਚੋਂ। ਆਹ ਇੱਕ ਹੋਰ ਹਿੰਦੀ ਦਾ ਗ੍ਰੰਥ ਬਣਿਆ, ਇਹ ਵੀ ਮੰਤਰਾਂ ਤੰਤਰਾਂ ਦਾ ਹੀ ਹੈ ਸਾਰਾ, ਤੇ ਇਹ ਵੀ ਤੁਹਾਡੀ ਨਜ਼ਰ ਕਰਾਂਗੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ YouTube ਤੇ ਨਹੀਂ ਦੇ ਸਕਦੇ, ਉਹ ਵੀ ਤੁਹਾਡੀਆਂ ਨਜ਼ਰਾਂ ਕਰਾਂਗੇ। ਬਾਕੀ ਆਹ ਬਹੁਤ ਕਮਾਲ ਦੀ ਚੀਜ਼ ਹੈ ਜਿਹੜੀ ਅਸੀਂ ਇੱਕ ਚੀਜ਼ ਵੀ ਇਹ 'ਚੋਂ ਨਹੀਂ ਪਾ ਸਕਦੇ ਹੈਗੇ YouTube ਤੇ, ਤੇ ਉਹ ਅਸੀਂ ਪਰਸਨਲ ਜ਼ਰੂਰ ਆਪਦੇ ਗਰੁੱਪ ਮੈਂਬਰਾਂ ਨੂੰ ਇੱਕ ਇੱਕ ਕਰਕੇ ਸਾਰੀ ਚੀਜ਼ ਦੇਵਾਂਗੇ ਔਰ ਤੁਸੀਂ ਵੀ ਗੁਣ ਗਾਓਗੇ ਕਿ ਕੈਸਾ ਇਲਮ ਅਤਾ ਹੋਇਆ। ਦੋਸਤੋ, ਇੰਨਾ ਕਹਿੰਦੇ ਹੋਏ ਲਾਈਕ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਓ। ਖੱਬੇ ਪਾਸੇ ਅੰਗੂਠੇ ਦਾ ਬਟਨ ਆ ਇਸ ਤਰ੍ਹਾਂ, ਤੇ ਉਹਨੂੰ ਨੱਪ ਦਿਓ। ਇੱਕ ਇਸ ਤਰ੍ਹਾਂ ਵੀ ਹੈ ਡਿਸਲਾਈਕ ਦਾ ਉਹਦੇ ਨਾਲ, ਪਰ ਉਹ ਨਾ ਨੱਪਿਓ। ਕਈ ਮੇਰੇ ਵੀਰ ਭੈਣ ਭਰਾ ਨੂੰ ਨਹੀਂ ਪਤਾ ਹੁੰਦਾ, ਖੱਬੇ ਹੱਥ ਜਿੱਥੇ ਵੀਡੀਓ ਚੱਲਦੀ, ਉਹਦੇ ਥੱਲੇ ਅੰਗੂਠੇ ਦਾ ਨਿਸ਼ਾਨ ਆ, ਉਹ ਐਂ ਕਰਕੇ ਉਹਨੂੰ ਕਹਿੰਦੇ ਲਾਈਕ। ਜਦੋਂ ਨੱਪੋਗੇ, ਉਹ ਬਲੈਕ ਜਾਂ ਨੀਲਾ ਹੋ ਜਾਵੇਗਾ ਨਾ, ਤਾਂ ਉਹ ਸਮਝ ਲਓ ਲਾਈਕ ਹੋ ਗਿਆ। ਉਹਦੇ ਨਾਲ ਤੁਹਾਡਾ ਕੁਛ ਨਹੀਂ ਕੱਟਿਆ ਜਾਂਦਾ, ਨਾ ਹੀ ਤੁਹਾਨੂੰ ਪੈਸੇ ਪੈਂਦੇ ਆ, ਸਾਡਾ ਹੌਸਲਾ ਅਫਜ਼ਾਈ ਹੁੰਦਾ। ਤੇ ਬਾਕੀ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਜਿੱਥੇ ਵੀਡੀਓ ਇੱਥੇ ਚੱਲਦੀ ਪਈ ਹੈ ਨਾ, ਇਹਦੇ ਥੱਲੇਲੇ ਪਾਸੇ ਸਬਸਕ੍ਰਾਈਬ ਲਿਖਿਆ ਹੁੰਦਾ ਤੇ ਨਾਲ ਘੰਟੀ ਦਾ ਬਟਨ ਹੁੰਦਾ। ਸਬਸਕ੍ਰਾਈਬ ਨੱਪ ਦਿਓ, ਇੱਕੋ ਵਾਰੀ ਜ਼ਿੰਦਗੀ 'ਚ ਨੱਪਣਾ, ਦੁਬਾਰਾ ਦੁਬਾਰਾ ਨਹੀਂ ਨੱਪਣਾ। ਸਬਸਕ੍ਰਾਈਬ ਨੱਪ ਕੇ ਨਾਲ ਹੀ ਘੰਟੀ ਦਾ ਬਟਨ ਦਬਾ ਦਿਓ। ਘੰਟੀ ਲੱਗੀ ਹੁੰਦੀ ਆ ਟੱਲੀ, ਤੇ ਉਹ ਟੱਲੀ ਨੂੰ ਨੱਪ ਦਿਓ ਤੇ ਉਹ ਉੱਥੇ ਤਿੰਨ ਆਪਸ਼ਨਾਂ ਆਉਂਦੀਆਂ ਵਾ। ਆਲ ਨੋਟੀਫਿਕੇਸ਼ਨ ਤੇ ਨੱਪ ਦੋਗੇ ਤਾਂ ਫਿਰ ਮੇਰੀ ਜਦੋਂ ਵੀਡੀਓ ਪਾਵਾਂਗਾ ਮੈਂ, ਤਾਂ ਤੁਹਾਨੂੰ ਫੌਰਨ ਹੀ ਮਿਲ ਜਾਇਆ ਕਰੂਗੀ। ਠੀਕ ਹੈ ਦੋਸਤੋ, ਗ੍ਰੰਥ ਸਾਰੇ ਆਪਾਂ ਦੇਣੇ ਆ WhatsApp ਦੇ ਉੱਤੇ, ਠੀਕ ਹੈ। ਵੈਸੇ ਤਾਂ ਆਪਾਂ YouTube ਤੇ ਵੀ ਰੈਗੂਲਰਲੀ ਕੰਮ ਕਰਨਾ ਚਾਹੁੰਦਾ ਕਿ ਮੈਂ ਤਾਂ ਰੋਜ਼ ਦੀਆਂ ਤਿੰਨ ਵੀਡੀਓ ਕਰਨਾ ਚਾਹੁੰਦਾ ਵਾਂ, ਪਾਉਣਾ ਚਾਹੁੰਦਾ, ਪਰ ਨਹੀਂ ਪਾਈਆਂ ਜਾਂਦੀਆਂ, ਵਕਤ ਹੀ ਨਹੀਂ ਮਿਲਦਾ ਦੁਨੀਆ ਦੇ ਕੰਮਾਂ ਤੋਂ। ਠੀਕ ਹੈ ਜੀ ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਅਲੈਕੁਮ।